ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਇੱਕ ਡੈੱਡ ਬੋਡੀ ਲੈ ਕੇ ਆਏ ਹਾਂ, ਜਿਹੜੀ ਕਿ ਸਾਨੂੰ ਸਮਾਲਸਰ ਦੇ ਵਿੱਚੋਂ, ਨਹਿਰ ਦੇ ਵਿੱਚੋਂ ਮਿਲੀ ਹੈ। ਉਹ ਤਕਰੀਬਨ 25 ਤੋਂ 30 ਸਾਲ ਦੇ ਵਿੱਚ ਵਿੱਚ ਉਹਦੀ ਉਮਰ ਹੈ ਤੇ ਗਲੀ ਸੜੀ ਹੈ ਡੈੱਡ ਬੋਡੀ, ਦਿਖਾਉਣ ਦੇ ਫੋਟੋ ਤਾਂ ਉਹਦੀ ਕਾਬਲ ਨਹੀਂ। ਤੇ ਅਸੀਂ ਇੰਨੀ ਕੁ ਬੇਨਤੀ ਜ਼ਰੂਰ ਕਰਾਂਗੇ ਵੀ ਜੇ ਕਿਸੇ ਦਾ ਕੋਈ ਉਹਦਾ ਬੱਚਾ ਕੋਈ ਗੁੰਮ ਹੋਇਆ ਹੋਵੇ, ਜਾਂ ਪੰਜ ਗਰਾਈ ਥਾਣੇ ਨਾਲ ਸੰਪਰਕ ਕਰ ਸਕਦਾ ਤੇ ਜਾਂ ਸਾਡੇ ਸਮਾਜ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਨਾਲ ਸੰਪਰਕ ਕਰ ਸਕਦਾ। ਉਹ ਡੈੱਡ ਬੋਡੀ ਅਸੀਂ 72 ਘੰਟੇ ਲਈ ਲਾ ਕੇ ਚੱਲੇ ਆ ਤੇ ਜੇ ਕਿਸੇ ਦੀ ਹੋਵੇ ਤੇ ਸਾਡੇ ਨਾਲ ਸੰਪਰਕ ਕਰਕੇ ਉਹ ਡੈੱਡ ਬੋਡੀ ਲਿਆ ਸਕਦਾ। ਧੰਨਵਾਦ।